ਮਾਨਸਾ ਦੇ ਗਰਲਸ ਕਾਲਜ ਤੋਂ ਇੱਕ ਬੜਾ ਹੀ ਅਜੀਬ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕੁੜੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਲੈਕਚਰਾਰ ਦੇ ਵੱਲੋਂ ਉਹਨਾਂ ਨੂੰ ਸ਼ਰਾਬ ਪਲਾਈ ਗਈ ਹੈ। ਦਰਅਸਲ ਵਧੀਆ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨ ਦੇ ਲਈ ਅਧਿਆਪਕ ਦੇ ਵੱਲੋਂ ਕੁੜੀਆਂ ਨੂੰ ਸ਼ਰਾਬ ਦਾ ਸੇਵਨ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਵਿਦਿਆਰਥਣਾਂ ਨੇ ਅਧਿਆਪਕ ਦੇ ਖਿਲਾਫ ਕਾਰਵਾਈ ਕਰਨ ਅਤੇ ਅਧਿਆਪਕ ਦੇ ਵੱਲੋਂ ਬੱਚਿਆਂ ਨੂੰ ਧਮਕੀਆਂ ਦੇਣ ਦੀ ਸ਼ਿਕਾਇਤ ਕੀਤੀ ਹੈ। ਉੱਥੇ ਕਾਲਜ ਦੇ ਪ੍ਰਬੰਧਕਾਂ ਦੇ ਵੱਲੋਂ ਇਸ ਮਾਮਲੇ ਤੇ ਚੁੱਪ ਤਾਰੀ ਹੋਈ ਹੈ ਹਾਲ ਹੀ ਦੇ ਵਿੱਚ ਮਾਨਸਾ ਦੇ ਗਰਲਸ ਕਾਲਜ ਦੀਆਂ 15 ਕੁੜੀਆਂ ਨੂੰ ਇੱਕ ਸੱਭਿਆਚਾਰਕ ਪ੍ਰੋਗਰਾਮ ਦੇ ਲਈ ਮਹਾਰਾਸ਼ਟra ਲੈ ਜਾਇਆ ਗਿਆ ਸੀ ਜਿੱਥੇ ਉਹਨਾਂ ਦੇ ਵੱਲੋਂ ਵਧੀਆ ਪ੍ਰਦਰਸ਼ਨ ਕਰਨ ਦੇ ਲਈ ਸ਼ਰਾਬ ਪਿਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਪੀੜਤ ਲੜਕੀਆਂ ਨੇ ਦੱਸਿਆ ਕਿ ਪਹਿਲੇ ਦਿਨ ਉਹਨਾਂ ਦੀ ਮਾਰੀ ਕਾਰਜੁਗਾਰੀ ਦੇ ਕਾਰਨ ਮੈਡਮ ਉਹਨਾਂ ਦੇ ਨਾਲ ਗੁੱਸੇ ਹੋ ਗਈ ਜਿਸ ਤੋਂ ਬਾਅਦ ਉਹਨਾਂ ਦੀ ਅਧਿਆਪਕਾ ਨੇ ਉਹਨਾਂ ਨੂੰ ਅਜੀਹੀ ਦਵਾਈ ਪੀਣ ਦੇ ਲਈ ਕਿਹਾ ਜਿਸ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਆਵਾਜ਼ ਠੀਕ ਹੋ ਜਾਵੇਗੀ ਪਰ ਜਦੋਂ ਲੜਕੀਆਂ ਪਤਾ ਲੱਗਾ ਕਿ ਇਹ ਸ਼ਰਾਬ ਹੈ ਤਾਂ ਮੈਡਮ ਨੇ ਉਹਨਾਂ ਨੂੰ ਜ਼ਬਰਦਸਤੀ ਸ਼ਰਾਬ ਪਿਲਾਈ ਜਿਸ ਤੋਂ ਬਾਅਦ ਕੁੜੀਆਂ ਨੇ ਮਾਨਸਾ ਪਹੁੰਚ ਕੇ ਇਸ ਮਾਮਲੇ ਦੀ ਜਾਣਕਾਰੀ ਪ੍ਰਿੰਸੀਪਲ ਨੂੰ ਦਿੱਤੀ ਅਤੇ ਮੈਡਮ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਸ਼ਿਕਾਇਤ ਦਰਜ ਕਰਵਾਈ ਦੂਜੇ ਪਾਸੇ ਵਿਦਿਆਰਥਣਾਂ ਦੇ ਵੱਲੋਂ ਦਿੱਤੀ ਸ਼ਿਕਾਇਤ ਨੂੰ ਲੈ ਕੇ ਕਾਲਜ ਮੈਨੇਜਮੈਂਟ ਅਤੇ ਪ੍ਰਸ਼ਾਸਨ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ ਲੜਕੀਆਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਅਧਿਆਪਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਮੈਂ ਆਸਟਰ ਗਈ ਸੀ ਗੇਸ ਕਲਚਰਲ ਪ੍ਰੋਗਰਾਮ ਤੇਗਾਉ ਤੋਂ ਕਾਲਜੋਂ 15 ਕੁੜੀਆਂ ਤੇ ਦੋ ਪ੍ਰੋਫੈਸਰ ਸਾਡੇ ਨਾਲ ਗਈ ਸੀ ਉਸ ਦਿਨ ਉੱਥੇ ਕਿੱਦਾਂ ਰਿਪਰੈਜ਼ੈਂਟ ਕਰਨਾ ਸੀ ਪਹਿਲੇ ਦਿਨ ਸਾਥੋਂ ਇੰਨਾ ਕਿੱਦਾਂ ਵਧੀਆ ਨਹੀਂ ਹੋਇਆ ਤੇ ਫਿਰ ਵੀ ਮੈਡਮ ਇਸ ਗੱਲ ਵਿੱਚੋਂ ਸਾਡੇ ਨਾਲ ਗਈ ਹੋਈ ਜਿਹੜੇ ਉਹ ਗੁੱਸੇ ਹੋ ਗਏ ਸੀ ਤੇ ਉਹਨਾਂ ਨੇ ਸ਼ਾਮ ਨੂੰ ਸ਼ਾਮ ਨੂੰ ਸਾਰਿਆਂ ਨੂੰ ਇਹ ਕਿਹਾ ਵੀ ਤੁਹਾਡੇ ਗਲੇ ਗੂਲੇ ਸੱਟ ਹੋ ਜਾਣਗੇ ਉਹਨਾਂ ਨੇ ਸਾਨੂੰ ਉਹਨਾਂ ਨੇ ਦਵਾਈ ਕਹਿ ਕੇ ਸ਼ਰਾਬ ਪਿਆਈ ਤੇ ਜਦੋਂ ਇਹ ਗੱਲ ਪ੍ਰਿੰਸੀਪਲ ਮੈਡਮ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਸਾਨੂੰ ਪੂਰਾ ਡਾਂਟਿਆ ਵੀ ਤੁਸੀਂ ਇਹ ਕੀ ਕਰਕੇ ਆਏ ਹੋ ਹੁਣ ਸਾਨੂੰ ਮੈਡਮ ਨੇ ਰਾਤ ਨੂੰ ਫੋਨ ਲਾਇਆ ਤੇ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਸ਼ਰਾਬੀ ਨਾਲੀ ਗੱਲ ਤੋਂ ਮੁੱਕਰੋ ਨਹੀਂ ਕਿ ਤੁਹਾਡੇ ਤੇ ਪਰੂਪਲ ਸਾਡੇ ਹੱਥ ਤੇ ਨੇ ਸਾਨੂੰ ਬਹੁਤ ਗਲਤ ਸ਼ਬਦ ਵਰਤੇ ਉਹਨਾਂ ਨੇ ਇਹ ਗੱਲ ਦੀਆਂ ਰਿਕਾਰਡਿੰਗਾਂ ਕਰਨ ਤੇ ਮੈਡਮ ਨੇ ਮੈਨੂੰ ਕਮਰੇ ਵਿੱਚ ਬੰਦ ਕਰਕੇ ਮੇਰਾ ਪਰਸਨਲੀ ਮੇਰੀ ਬਿਨਾ ਪਰਮਿਸ਼ਨ ਤੋਂ ਮੇਰਾ ਫੋਨ ਹੈਕ ਕੀਤਾ ਗਿਆ ਮੈਡਮ ਨੇ ਮੇਰਾ WhatsApp ਖੋਲ੍ਹ ਲਿਆ ਮੇਰੇ ਜਿਹੜੀਆਂ ਰਿਕਾਰਡਿੰਗਾਂ ਉਹਦੇ ਵਿੱਚ ਸਾਰਾ ਕੁਝ ਡਿਲੀਟ ਮਾਇਆ ਗਿਆ ਤੇ ਮੈਨੂੰ ਤੁਮ ਕਹਾਇਆ ਗਿਆ ਜੀ ਜੇ ਤੂੰ ਆਪਦਾ ਮੂੰਹ ਖੋਲ੍ਹਿਆ ਤਾਂ ਤੇਰੇ ਤੇ ਪਰ ਮੇਰੇ ਹੱਥ ਵਿੱਚ ਨੇ ਹੋਰ ਕਿਤਰਾ ਨਹੀਂ ਕੀਤਾ ਮਨ ਕੋਈ ਵੀਡੀਓ ਵਗੈਰਾ ਵੀ ਤੁਹਾਡੀ ਨਹੀਂ ਨਹੀਂ ਪਰ ਇਹਦੇ ਵਾਲੇ ਕੰਮ ਕੀ ਮੰਗ ਰਹੇ ਹੋ ਤੇ ਹੀ ਮੰਗ ਕਰਦਾ ਕਰ ਵੀ ਮੈਡਮ ਨੂੰ ਕਾਲਜ ਤੋਂ ਬਾਹਰ ਕਰ ਦੇਗਾ ਹਾਂਜੀ ਸਰ ਅਸੀਂ ਮਹਾਰਾਸ਼ਟਰ ਗਏ ਸੀਗੇ ਕਲਚਰਲ ਪ੍ਰੋਗਰਾਮ ਸੀਗਾ ਤੇ ਸਾਡੇ ਕਾਲਜ ਦੇ ਵਿੱਚੋਂ ਅਸੀਂ 15 ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ ਤੇ ਉੱਥੇ ਸਾਡਾ ਪਰਫਾਰਮੈਂਸ ਸੀਗਾ ਗਿੱਧਾ ਤੇ ਪਹਿਲੇ ਦਿਨ ਸਾਡਾ ਗਿੱਧਾ ਪਰਫਾਰਮੈਂਸ ਬੰਦਿਆ ਨਹੀਂ ਹੈਗਾ ਸੀਗਾ ਤੇ ਇਸ ਕਾ ਇਹ ਗੱਲ ਪਿੱਛੇ ਸਾਡੇ ਨਾਲ ਸਾਡੇ ਮੈਡਮ ਸੁਰਵੀ ਗੁਰਤੇ ਰੁਗੇ ਸੀਗੇ ਤੇ ਇਸ ਤੋਂ ਬਾਅਦ ਉਹਨਾਂ ਨੇ ਸਾਨੂੰ ਅਗਲੇ ਦਿਨ ਸ਼ਾਮ ਨੂੰ ਤੇ ਸਾਨੂੰ ਕਿਹਾ ਵੀ ਤੁਹਾਨੂੰ ਦਵਾਈ دینی ਹੈ ਮੈਂ ਤੁਹਾਡੇ ਗਲੇ ਕੋਲੇ ਸੈੱਟ ਹੋ ਜਾਣਗੇ ਤੇ ਮੈਡਮ ਨੇ ਸਾਰੀਆਂ ਕੁੜੀਆਂ ਨੂੰ ਬਾਰੀ-ਬਾਰੀ ਨਾਲ ਸ਼ਰਾਬ ਪਿਆਦੀ ਤੇ ਇਸ ਤੋਂ ਬਾਅਦ ਇਹ ਗੱਲ ਜੁਟ ਨੂੰ ਕਾਲਜ ਦੇ ਚਾਕੇ ਸਰਨ ਪਤਾ ਲੱਗੀ ਆ ਇਹ ਗੱਲ ਪ੍ਰਿੰਸੀਪਲ ਮੈਮ ਕੋਲੇ ਗਈ ਤੇ ਪ੍ਰਿੰਸੀਪਲ ਮੈਡਮ ਨੇ ਸਾਨੂੰ ਡਾਂਟਿਆ ਤੇ ਇਸ ਤੋਂ ਬਾਅਦ ਸੁਰਜੀ ਮੈਡਮ ਬਿਲੋ ਸਾਨੂੰ ਮੂਥੇ ਤੇ ਤਮਕਾ ਹਟ ਰਹਿ ਗਿਆ ਤੇ ਇਸ ਤੋਂ ਬਾਅਦ ਨਵਦੁਰ ਕੀ ਕੀ ਮੰਗ ਕਰਦੇ ਹੋ ਹੁਣ ਤੁਸੀਂ ਅਸੀਂ ਮੰਗ ਕਰਦੇ ਸੁਰਜੀ ਮੈਮ ਨੇ ਇਥੋਂ ਬਾਹਰ ਕੱਢਿਆ ਕੋਈ ਵੀਡੀਓ ਦੀ ਗੱਲ ਵੀ ਕਰਦਿੰਨੇ ਮੈਡਮ ਤੁਹਾਡੀ ਇਹ ਗੱਲ ਤਾਂ ਨਹੀਂ ਸਾਨੂੰ ਪਤਾ ਹੀ ਵੀ ਕੋਈ ਵੀਡੀਓ ਹੈ ਉਹਨਾਂ ਕੋਲੇ ਜਾਂ ਨਹੀਂ ਪਰ ਵੀ ਉਹ ਇਹ ਗੱਲ ਕਹਿ ਰਹੇ ਸਾਡੇ ਕੋਲੇ ਵੀਡੀਓ ਜੋ ਮੈਂ ਤੁਹਾਨੂੰ ਕਾਲਜ ਤੋਂ ਕੜਵਾ ਦਿੰਦੀ ਜਾਂ ਤੁਹਾਡੇ ਪੇਪਰ ਤੁਹਾਡੇ ਪੇਪਰ ਮੇਰੇ ਹੱਥ ਜਨੇਗੇ ਮੈਂ ਤੁਹਾਨੂੰ ਇੱਕ ਸਾਡਾ ਕਰੀਅਰ ਖਰਾਬ ਕਰਨ ਵਾਲੇ ਬੂਧਰੇ ਨੇ ਉਹ ਸਾਡੇ ਕੋਲ ਕੁਝ ਰਿਕਾਰਡਿੰਗਾਂ ਆਈਆਂ ਨੇ ਵਿਦਿਆਰਥਣਾਂ ਦੀਆਂ ਜਿਹੜੀਆਂ ਇਸ ਪੂਰੇ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਨੇ ਉਹ ਕਾਲ ਰਿਕਾਰਡਿੰਗਾਂ ਨੇ ਇੰਨਾ ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਉਹਦੀ ਜੇ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ ਤਾਂ ਇੱਕ ਵੱਡਾ ਕ੍ਰਾਈਮਲ ਨਿਕਲ ਸਕਦਾ ਹੈ ਅਸਲ ਵਿੱਚ ਗੱਲ ਕੀ ਹੈ ਵੀ ਇਹ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਮਾਤਾ ਕੁੰਦਰੀ ਅਨਕਾਲ ਦਾ ਇਸ ਕਾਜ ਦੇ ਵਿੱਚ ਪੀਟੀਏ ਫੰਡ ਦੇ ਇੱਕ ਟੀਚਰ ਹੈਗੀ ਸ਼ੁਰਦੀ ਉਹ ਪੜਾਉਂਦੀ ਆ ਉਹ ਬੱਚਿਆਂ ਨੂੰ ਟੂਰ ਤੇ ਲੈ ਕੇ ਗਈ ਕੈਂਪ ਤੇ ਮਹਾਰਾਸ਼ਟਰ ਮਹਾਰਾਸ਼ਟਰ ਦੇ ਵਿੱਚ 15 ਕੁੜੀਆਂ ਦਾ ਜਿਹੜਾ ਵਰਕਸ਼ੀ ਇਹ ਲੈ ਕੇ ਗਈ ਸੀ ਉਹਨਾਂ ਸਾਰੀਆਂ ਕੁੜੀਆਂ ਨੂੰ ਸ਼ਰਾਬ ਪੀ ਪਹਿਲਾਂ ਪੀਂਦੀਆਂ ਸ਼ਰਾਬ ਪਿਆ ਕੇ ਫਿਰ ਉਹਨਾਂ ਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ ਕਿਉਂਕਿ ਹੁਣ ਉਹ ਮੈਡਮ ਆਪ ਮੰਨ ਰਹੀ ਆ ਕਾਜ ਦੇ ਵਿੱਚ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ ਉਹਨਾਂ ਨੇ ਕੁੜੀਆਂ ਲਾ ਕੇ ਜਦੋਂ ਕਾਲਜ ਵਿੱਚ ਕੰਪਲੇਂਟ ਕੀਤੀ ਹੈ ਵੀ ਇਸ ਕਿਸਮ ਨਾਲ ਸਾਨੂੰ ਜਬਰੀ ਸ਼ਰਾਬ ਪਾਈ ਗਈ ਤੇ ਉੱਥੇ ਸਾਡੇ ਨਾਲ ਕੀ ਕੁਝ ਹੋਇਆ ਤਾਂ ਕੁੜੀਆਂ ਨੂੰ ਡਰਾ ਰਹੀ ਆ ਧਮਕਾ ਰਹੀ ਆ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ ਚੱਕੋ ਨਹੀਂ ਆ ਤਾਂ ਇਹ ਨਹੀਂ ਹੈ ਮੈਂ ਤਾਂ ਇੱਥੋਂ ਚਲੀ ਜੂੰ ਤਾਂ ਸੋਡੀਆਂ ਹੋਰ ਵੀ ਵੀਡੀਓਜ਼ ਮੇਰੇ ਕੋਲ ਹੈਗੀਆਂ ਨੇ ਹੋਰ ਵੀ ਬਹੁਤ ਕੁਝ ਹੈ ਕਹਿਣ ਦਾ ਭਾਵ ਸ਼ਰਾਬ ਪੀ ਕੇ ਨਸ਼ੇ ਦੀ ਹਾਲਤ 'ਚ ਕਿਹੜੀਆਂ ਵੀਡੀਓਜ਼ ਉਹਨਾਂ ਨੇ ਬਣਾਈਆਂ ਇੱਕ ਕਿਸਮ ਦੀਆਂ ਵੀਡੀਓ ਨੇ ਜਿਹਦੇ ਨਾਲ ਉਹ ਬਲੈਕਮੇਲ ਜਿਹੜਾ ਵਿਦਿਆਰਥਣਾਂ ਨੂੰ ਕਰ ਰਹੀ ਹੈ ਦੂਸਰੇ ਇਹ ਜਦੋਂ ਉਸਦੀ ਕੰਪਲੇਂਟ ਕਰਨ ਗਏ ਆ ਟੀਚਰ ਜਿਹਦੇ ਪ੍ਰਿੰਸੀਪਲ ਹੈ ਇਹਨਾਂ ਦੇ ਉਹਨਾਂ ਨੂੰ ਮਿਲੇ ਆ ਇਹ ਸ਼ਿਕਾਇਤ ਦੇ ਸਬੰਧੀ ਤਾਂ ਉਹਨਾਂ ਨੇ ਹੋਰ ਹੈਰਾਨੀਜਨਕ ਬੁਲਾਤੇ ਕੀਤੇ ਕਹਿੰਦੇ ਵੀ ਮੈਂ ਤਾਂ ਪ੍ਰਿੰਸੀਪਲ ਨਾਮ ਨਹੀਂ ਆ ਕਾਲਜ ਦੇ ਵਿੱਚ ਸਾਨੂੰ ਬਾਈਪਾਸ ਕਰਕੇ ਸਾਰੇ ਪ੍ਰੋਗਰਾਮ ਡੀਸੀਆਂ ਨਾਲ ਸਿੱਧੇ ਸੰਪਰਕ ਇਹਦੇ ਨੇ ਇਹ ਕਰਦੀ ਆ ਮੇਰੇ ਨਾਮ ਦੇ ਚਿੱਠੀਆਂ ਜਾਰੀ ਕਰਕੇ ਸਾਰੇ ਪ੍ਰੋਗਰਾਮ ਆਪ ਤੈਅ ਕਰ ਲੈਂਦੀ ਆ ਇਹ ਇਸ ਕਿਸਮ ਦਾ ਇਹ ਕਾਲਜ ਦੇ ਵਿੱਚ ਜਿਹੜਾ ਇਹਨਾਂ ਮਾਹੌਲ ਬਣਾਇਆ ਹੋਇਆ ਜਿਹੜੀ ਵਿਦਿਆਰਥਣਾਂ ਦੇ ਵਿੱਚੋਂ ਕੋਈ ਦੋ ਵਿਦਿਆਰਥਣਾਂ ਸੀ ਉਹਨਾਂ ਨੂੰ ਕਾਲਜ ਦੇ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਪੂਰੇ 2 ਘੰਟੇ ਉਹਨਾਂ ਨੂੰ ਬੰਦ ਕਰਕੇ ਰੱਖਿਆ ਕਾਲਜ ਦੇ ਕਮਰੇ ਦੇ ਵਿੱਚ ਉਹਨਾਂ ਦੇ ਫੋਨ ਖੋਹੀ ਫੋਨ ਖੋ ਕੇ ਉਹਨਾਂ ਦਾ ਨਿੱਜੀ ਜਿਹੜਾ ਡਾਟਾ ਸੀ ਉਹ ਸਰਚ ਕੀਤਾ ਉਹਦੇ ਵਿੱਚ ਜੋ ਇਸ ਪੂਰੀ ਕਾਰਵਾਈ ਦੇ ਨਾਲ ਸਬੰਧਤ ਸਬੂਤ ਸੀਗੇ ਉਹ ਸਾਰੇ ਦੇ ਸਾਰੇ ਤੇ ਸਬੰਧਤ ਸਾਰਾ ਡਾਟਾ ਜਿਹੜਾ ਉਸ ਫੋਨ 'ਚ ਸੀ ਉਹਨਾਂ ਨੇ ਡਿਲੀਟ ਕੀਤਾ ਮੈਡਮ ਨੇ ਤੇ ਉਹਨਾਂ ਨੂੰ ਡਰਾਇਆ ਧਮਕਾਇਆ ਪੂਰਾ ਕਮਰੇ ਦੇ ਵਿੱਚ ਬੰਦ ਕਰਕੇ ਆਏ ਪਰ ਕਹਿ ਸਕਦੇ ਨਹੀਂ ਜਿਵੇਂ ਪੁਲਿਸ ਇੰਟਰੋਗੇਸ਼ਨ ਕਰਦੀ ਹੁੰਦੀ ਹੈ ਉਹ ਇੱਕ ਨਿੱਜੀ ਇੰਟਰੋਗੇਸ਼ਨ ਸੀਗੀ ਉਹਨਾਂ ਕੁੜੀਆਂ ਦੀ ਵੀ ਤੁਹਾਡੇ ਨਾਲ ਦੇਖ ਲਓ ਕੀ ਕੁਝ ਵਾਪਰੂਗਾ ਮਤਲਬ ਇੰਨਾ ਕੁ ਫਹਿਮ ਦਾ ਮਾਹੌਲ ਪੂਰਾ ਉਹਨਾਂ ਕੁੜੀਆਂ ਦੇ ਵਿੱਚ ਬਣਿਆ ਹੋਇਆਗਾ ਹਾਲ ਦੀ ਘੜੀ ਦੇ ਵਿੱਚ ਵੀ ਉਹਨਾਂ ਦੀਆਂ ਕਿਹੜੀਆਂ ਵੀਡੀਓ ਹਨ ਪਰਿਵਾਰ ਨੂੰ ਫੋਨ ਕਰਕੇ ਉਹ ਕੁੜੀਆਂ ਦੀ ਮਾਤਾ ਇੱਕ ਉਹਨੂੰ ਵੀ ਕਹਿ ਰਹੀ ਹੈ ਵੀ ਦੇਖ ਲਓ ਵੀ ਤੁਹਾਡੀ ਕੁੜੀ ਗਈ ਸੀ ਉਹਦੀ ਮੇਰੇ ਕੋਲ ਹੋਰ ਵੀ ਵੀਡੀਓ ਹੈ ਜੇ ਤੁਸੀਂ ਇਹ ਕਰੋਗੇ ਤਾਂ ਫਿਰ ਅਸੀਂ ਉਹ ਜਿੰਨਾ ਚਿਰ ਕਰਦੇ ਹਾਂ ਕਿ ਇਹ ਹੈ ਕੋਈ ਆਮ ਗੱਲ ਨਹੀਂ ਹੈ ਇੱਕ ਯੂਨੀਵਰਸਿਟੀ ਇੱਕ ਕਾਲਜ ਦੇ ਵਿੱਚ ਇਸ ਕਿਸਮ ਦੀ ਘਟਨਾ ਦਾ ਵਾਪਰਨਾ ਇਹ ਪੰਜਾਬ 'ਚ ਪਹਿਲਾਂ ਵੀ ਬਹੁਤ ਵਾਰੀ ਹੋਇਆ ਹੈ ਵੀ ਇਹ ਵੱਡੇ ਵੱਡੇ ਜਿੰਸੀ ਜਿਹੜਾ ਸੋਸ਼ਲ ਦੇ ਸਕੈਂਡਲ ਨਿਕਲਦੇ ਨੇ ਵੀ ਕੁੜੀਆਂ ਨੂੰ ਪਹਿਲਾਂ ਗੁੰਮਰਾਹ ਕਰਦੇ ਨੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਜਾਂ ਨਸ਼ੀਲਾ ਪਦਾਰਥ ਪਿਆ ਕੇ ਉਹਨਾਂ ਨੂੰ ਬੇਹੋਸ਼ ਕਰਕੇ ਕੋਈ ਵੀਡੀਓ ਬਣਾ ਕੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਤੇ ਇਹ ਜਿਹੜੀਆਂ ਸਪਲਾਈਆਂ ਨੇ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਚੇਨ ਹੈ ਵੱਡੇ ਵੱਡੇ ਅਫਸਰ ਤੇ ਵੱਡੇ ਵੱਡੇ ਨਾਮ ਇਹਦੇ ਨਾਲ ਜੁੜੇ ਹੋਏ ਹੁੰਦੇ ਨੇ ਅਸੀਂ ਕਹਿ ਰਹੇ ਆਂ ਵੀ ਉਸ ਟੀਚਰ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਉਹਦਾ ਫੋਨ ਜਿਹੜਾ ਜੈਕਟ ਹੋਣਾ ਚਾਹੀਦਾ ਤੇ ਉਸ ਫੋਨ ਦੀ ਜਾਂਚ ਹੋਣੀ ਚਾਹੀਦੀ ਆ ਵੀ ਉਹਦੇ ਵਿੱਚ ਕਿਹਦੇ ਕਿਹਦੇ ਲਿੰਕ ਜੁੜੇ ਨੇ ਤੇ ਕਿਹੜੀਆਂ ਕਿਹੜੀਆਂ ਵੀਡੀਓ ਉਹਦੇ ਵਿੱਚ ਕੁੜੀਆਂ ਦੀਆਂ ਬਣੀਆਂ ਹੋਈਆਂ ਨੇ ਉਸ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ ਸੀਪੀਐਮ ਲਿਬਰੇਸ਼ਨ ਜ਼ਿਲ੍ਹਾ ਕਮੇਟੀ ਮਾਨਸਾ ਵੱਲੋਂ ਸਾਡਾ ਡੈਪੂਟੇਸ਼ਨ ਜਿਹੜਾ ਐਡੀਸੀ ਜਰਨਲ ਮਾਨਸਾ ਤੇ ਐਸਐਸਟੀ ਮਾਨਸਾ ਨੂੰ ਮਿਲਿਆ ਸੀ ਸ਼ਿਕਾਇਤ ਦਿੱਤੀ ਆ ਇਹ ਤੋਂ ਮਾਮਲੇ ਨੂੰ ਅਸੀਂ ਡਟ ਕੇ ਲੜਾਂਗੇ ਅੰਤ ਤੱਕ ਜਦੋਂ ਤੱਕ ਉਸ ਟੀਚਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤੇ ਵਿਦਿਆਰਥੀ ਨੂੰ ਇਨਸਾਫ਼ ਨਹੀਂ ਮਿਲਦਾ ਮਾਂਸਾ ਦੇ ਗਰਲਸ ਕਾਲਜ ਤੋਂ ਇੱਕ ਬੜਾ ਹੀ ਅਜੀਬ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕੁੜੀਆਂ ਦੇ ਵੱਲੋਂ ਇਲزام ਲਗਾਏ ਜਾ ਰਹੇ ਨੇ ਕਿ ਲੈਕਚਰਾਰ ਦੇ ਵੱਲੋਂ ਉਹਨਾਂ ਨੂੰ ਸ਼ਰਾਬ ਪਲਾਈ ਗਈ ਹੈ ਦਰਅਸਲ ਵਧੀਆ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨ ਦੇ ਲਈ ਅਧਿਆਪਕ ਦੇ ਵੱਲੋਂ ਕੁੜੀਆਂ ਨੂੰ ਸ਼ਰਾਬ ਦਾ ਸੇਵਨ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਵਿਦਿਆਰਥਣਾਂ ਨੇ ਅਧਿਆਪਕ ਦੇ ਖਿਲਾਫ ਕਾਰਵਾਈ ਕਰਨ ਅਤੇ ਅਧਿਆਪਕ ਦੇ ਵੱਲੋਂ ਬੱਚਿਆਂ ਨੂੰ ਧਮਕੀਆਂ ਦੇਣ ਦੀ ਸ਼ਿਕਾਇਤ ਕੀਤੀ ਹੈ ਉੱਥੇ ਕਾਲਜ ਦੇ ਪ੍ਰਬੰਧਕਾਂ ਦੇ ਵੱਲੋਂ ਇਸ ਮਾਮਲੇ ਤੇ ਚੁੱਪ ਇਤਿਹਾਸ ਰਹੀ ਹੈ ਹਾਲੀ ਦੇ ਵਿੱਚ ਮਾਨਸਾ ਦੇ ਗਰਲਸ ਕਾਲਜ ਦੀਆਂ 15 ਕੁੜੀਆਂ ਨੂੰ ਇੱਕ ਸੱਭਿਆਚਾਰਕ ਪ੍ਰੋਗਰਾਮ ਦੇ ਲਈ ਮਹਾਰਾਸ਼ਟra ਲਿਜਾਇਆ ਗਿਆ ਸੀ ਜਿੱਥੇ ਉਹਨਾਂ ਦੇ ਵੱਲੋਂ ਵਧੀਆ ਪ੍ਰਦਰਸ਼ਨ ਕਰਨ ਦੇ ਲਈ ਸ਼ਰਾਬ ਪਿਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਪੀੜਤ ਲੜਕੀਆਂ ਨੇ ਦੱਸਿਆ ਕਿ ਪਹਿਲੇ ਦਿਨ ਉਹਨਾਂ ਦੀ ਮਾੜੀ ਕਾਰਜਗੁਜ਼ਾਰੀ ਦੇ ਕਾਰਨ ਮੈਡਮ ਉਹਨਾਂ ਦੇ ਨਾਲ ਗੁੱਸੇ ਹੋ ਗਈ ਜਿਸ ਤੋਂ ਬਾਅਦ ਉਹਨਾਂ ਦੀ ਅਧਿਆਪਕਾ ਨੇ ਉਹਨਾਂ ਨੂੰ ਅਜੇਹੀ ਦਵਾਈ ਪੀਣ ਦੇ ਲਈ ਕਿਹਾ ਜਿਸ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਆਵਾਜ਼ ਠੀਕ ਹੋ ਜਾਵੇਗੀ ਪਰ ਜਦੋਂ ਲੜਕੀਆਂ ਨੂੰ ਤਾਂ ਲੱਗਾ ਕਿ ਇਹ ਸ਼ਰਾਬ ਹੈ ਤਾਂ ਮੈਡਮ ਨੇ ਉਹਨਾਂ ਨੂੰ ਜ਼ਬਰਦਸਤੀ ਸ਼ਰਾਬ ਪਿਲਾਈ ਜਿਸ ਤੋਂ ਬਾਅਦ ਕੁੜੀਆਂ ਨੇ ਮਾਨਸਾ ਪਹੁੰਚ ਕੇ ਇਸ ਮਾਮਲੇ ਦੀ ਜਾਣਕਾਰੀ ਪ੍ਰਿੰਸੀਪਲ ਨੂੰ ਦਿੱਤੀ ਅਤੇ ਮੈਡਮ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਸ਼ਿਕਾਇਤ ਦਰਜ ਕਰਵਾਈ ਦੂਜੇ ਪਾਸੇ ਵਿਦਿਆਰਥਣਾਂ ਦੇ ਵੱਲੋਂ ਦਿੱਤੀ ਸ਼ਿਕਾਇਤ ਨੂੰ ਲੈ ਕੇ ਕਾਲਜ ਮੈਨੇਜਮੈਂਟ ਅਤੇ ਪ੍ਰਸ਼ਾਸਨ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ ਲੜਕੀਆਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਅਧਿਆਪਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਸਤੇ ਮਹਾਰਾਸ਼ਟਰ ਗਈ ਸੀ ਗੇਸ ਕਲਚਰਲ ਪ੍ਰੋਗਰਾਮ ਸੀਗਾ ਉੱਥੋਂ ਪਾਲਜੋਂ 15 ਕੁੜੀਆਂ ਤੇ ਦੋ ਪ੍ਰੋਫੈਸਰ ਸਾਡੇ ਨਾਲ ਗਈ ਸੀ ਉਸ ਦੀ ਉੱਥੇ ਕਿੱਦਾਂ ਰਿਪਰੈਜ਼ੈਂਟ ਕਰਨਾ ਸੀ ਪਹਿਲੇ ਦਿਨ ਤੋਂ ਅੰਨਾ ਕਿੱਦਾਂ ਵਧੀਆ ਨਹੀਂ ਹੋਇਆ ਤੇ ਸੋ ਵੀ ਮੈਡਮ ਇਸ ਗੱਲ ਪਿੱਛੋਂ ਸਾਡੇ ਨਾਲ ਗਏ ਹੋਏ ਜਿਹੜੇ ਉਹ ਗੁੱਸੇ ਹੋ ਗਏ ਸੀ ਤੇ ਉਹਨਾਂ ਨੇ ਸ਼ਾਮ ਨੂੰ ਸ਼ਾਮ ਨੂੰ ਸਾਰਿਆਂ ਨੂੰ ਇਹ ਕਿਹਾ ਦੀ ਤੁਹਾਡੇ ਗਲੇਗੂਲੇ ਸੱਟ ਹੋ ਜਾ ਰਹੇ ਹਨ ਸਾਨੂੰ ਉਹਨਾਂ ਨੇ ਦਵਾਈ ਕਹਿ ਕੇ ਸ਼ਰਾਬ ਪਿਆਈ ਤੇ ਜਦੋਂ ਇਹ ਗੱਲ ਪ੍ਰਿੰਸੀਪਲ ਮੈਡਮ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਸਾਨੂੰ ਪੂਰਾ ਡਾਂਟਿਆ ਵੀ ਤੁਸੀਂ ਇਹ ਕੀ ਕਰਕੇ ਆਏ ਹੋ ਹੁਣ ਸਾਨੂੰ ਮੈਡਮ ਨੇ ਰਾਤ ਨੂੰ ਫੋਨ ਲਾਇਆ ਤੇ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਸ਼ਰਾਬ ਪੀਣ ਵਾਲੀ ਗੱਲ ਤੋਂ ਮੁੱਕਰੋ ਨਹੀਂ ਛੋਡੇ ਤੇ ਪਰ ਉਹ ਕੋਲ ਸਾਡੇ ਹੱਥ ਤੇ ਨੇ ਸਾਨੂੰ ਬਹੁਤ ਗਲਤ ਸ਼ਬਦ ਵਰਤੇ ਉਹਨਾਂ ਨੇ ਇਹ ਗੱਲ ਦੀਆਂ ਰਿਕਾਰਡਿੰਗਾਂ ਕਰਨ ਤੇ ਮੈਡਮ ਨੇ ਮੈਨੂੰ ਕਮਰੇ ਵਿੱਚ ਬੰਦ ਕਰਕੇ ਮੇਰਾ ਪਰਸਨਲੀ ਮੇਰੀ ਬਿਨਾ ਪਰਮਿਸ਼ਨ ਤੋਂ ਮੇਰਾ ਫੋਨ ਹੈਕ ਕੀਤਾ ਗਿਆ ਮੈਡਮ ਨੇ ਮੇਰਾ ਵਰਤਮਾ ਖੋਲ੍ਹ ਲਿਆ ਮੇਰੇ ਜਿਹੜੀਆਂ ਰਿਕਾਰਡਿੰਗ ਆ ਉਹਦੇ ਵਿੱਚ ਸਾਰਾ ਕੁਝ ਡਿਲੀਟ ਮਾਇਆ ਗਿਆ ਤੇ ਮੈਨੂੰ ਤੁਮ ਕਹਿਆ ਗਿਆ ਕਿ ਜੇ ਤੂੰ ਆਪ ਦਾ ਮੂੰਹ ਖੋਲ੍ਹਿਆ ਤਾਂ ਫਿਰ ਪੇਪਰ ਮੇਰੇ ਹੱਥ ਵਿੱਚ ਨੇ ਹਾਂ ਹੋਰ ਕਿਤਰਾ ਨਹੀਂ ਕੀਤਾ ਤੁਹਾਡੇ ਕੋਈ ਵੀਡੀਓ ਵਗੈਰਾ ਵੀ ਤੁਹਾਡੀ ਨਹੀਂ ਨਹੀਂ ਕਰੇ ਇਹਦੇ ਵਾਲਾ ਕੰਮ ਕੀ ਮੰਗ ਕਰਦੇ ਹੋ ਤੇ ਤੇ ਹੀ ਮੰਗ ਕਰਦਿਆਂ ਕਰਦੀ ਮੈਡਮ ਨੂੰ ਕਾਲਜ ਤੋਂ ਬਾਹਰ ਕਰ ਦੇਗਾ ਵੀ। ਹਾਂਜੀ ਸਰ ਅਸੀਂ ਮਹਾਰਾਸ਼ਟਰ ਗਏ ਸੀਗੇ ਕਲਚਰਲ ਪ੍ਰੋਗਰਾਮ ਸੀਗਾ ਤੇ ਸਾਡੇ ਕਾਲਜ ਦੇ ਵਿੱਚੋਂ ਸੀ 15 ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ ਤੇ ਉੱਥੇ ਸਾਡਾ ਪਰਫਾਰਮੈਂਸ ਸੀਗਾ ਗਿੱਧੇ ਦਾ ਤੇ ਪਹਿਲੇ ਦਿਨ ਸਾਡਾ ਗਿੱਧਾ ਪਰਫਾਰਮੈਂਸ ਵਦਿਆ ਨਹੀਂ ਹੈਗਾ ਸੀਗਾ ਤੇ ਇਸ ਕ ਇਹ ਗੱਲ ਪਿੱਛੇ ਸਾਡੇ ਨਾਲ ਸਾਡੇ ਮੈਡਮ ਸ਼ੁਰਵੀ ਗੁੱਸੇ ਹੋ ਗਏ ਸੀਗੇ। ਤੇ ਇਸ ਤੋਂ ਬਾਅਦ ਉਹਨੇ ਸਾਨੂੰ ਅਗਲੇ ਦਿਨ ਸ਼ਾਮ ਨੂੰ ਤੇ ਤੁਹਾਨੂੰ ਕਿਹਾ ਵੀ ਤੁਹਾਨੂੰ ਦਵਾਈ دینی ਆ ਮੈਂ ਤੁਹਾਡੇ ਗਲੇ ਕੋਲੇ ਸੈੱਟ ਹੋ ਜਾਣਗੇ ਤੇ ਮੈਡਮ ਨੇ ਸਾਰੀਆਂ ਕੁੜੀਆਂ ਨੂੰ ਬਾਰੀ-ਬਾਰੀ ਨਾਲ ਸ਼ਰਾਬ ਪਿਆਤੀ ਤੇ ਇਸ ਤੋਂ ਬਾਅਦ ਇਹ ਗੱਲ ਜਦੋਂ ਕਾਲਜ ਦੇ ਚਾਕੇ ਸਰਨ ਪਤਾ ਲੱਗੀ ਹਾਂ ਇਹ ਗੱਲ ਪ੍ਰਿੰਸੀਪਲ ਮੈਮ ਕੋਲੇ ਬਾਗੀ ਤੇ ਪ੍ਰਿੰਸੀਪਲ ਮੈਡਮ ਨੇ ਸਾਨੂੰ ਡਾਂਟਿਆ ਤੇ ਇਸ ਤੋਂ ਬਾਅਦ ਸੁਰਦੀ ਮੈਡਮ ਬਲੋ ਸਾਨੂੰ ਖੁੰਹ ਤੇ ਤਮਕਾਇਆ ਰਹਿ ਗਿਆ ਤੇ ਇਸ ਤੋਂ ਬਾਅਦ ਮੌਜੂਦ ਹੱਕ ਕੀ ਮੰਗ ਕਰਦੇ ਹੋ ਹੁਣ ਤੁਸੀਂ ਅਸੀਂ ਮੰਗ ਕਰਦੇ ਹਾਂ ਸੁਰਦੀ ਮੈਡਮ ਇੱਥੋਂ ਬਾਹਰ ਕੱਢਿਆ ਕੋਈ ਵੀਡੀਓ ਦੀ ਗੱਲ ਵੀ ਕਰਦਿੰਨੇ ਮੈਡਮ ਤੁਹਾਡੀ ਇਹ ਗੱਲ ਤਾਂ ਨਹੀਂ ਸਾਨੂੰ ਪਤਾ ਹੀ ਵੀ ਕੋਈ ਵੀਡੀਓ ਹੈ ਉਹਨਾਂ ਕੋਲੇ ਜਾਂ ਨਹੀਂ ਪਰ ਵੀ ਉਹ ਇਹ ਗੱਲ ਕਹਿ ਰਹੇ ਸਾਡੇ ਕੋਲੇ ਵੀਡੀਓ ਜੋ ਮੈਂ ਤੁਹਾਨੂੰ ਕਾਲਜ ਚੋਂ ਕਢਵਾ ਦੂੰਗੀ ਜਾਂ ਤੁਹਾਡੇ ਪੇਪਰ ਤੁਹਾਡੇ ਪੇਪਰ ਮੇਰੇ ਹੱਥ 'ਚ ਨੇ ਇਹ ਮੈਂ ਤੁਹਾਨੂੰ ਇੱਕ ਸਾਡਾ ਕਰੀਅਰ ਖਰਾਬ ਕਰਨ ਵਾਲੇ ਬੂਧਰੇ ਨੇ ਉਹ ਸਾਡੇ ਕੋਲ ਕੁਝ ਰਿਕਾਰਡਿੰਗਾਂ ਆਈਆਂ ਨੇ ਵਿਦਿਆਰਥਣਾਂ ਦੀਆਂ ਜਿਹੜੀਆਂ ਇਸ ਪੂਰੇ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਨੇ ਉਹ ਕਾਲ ਰਿਕਾਰਡਿੰਗਾਂ ਨੇ ਇੰਨਾ ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਉਹਦੀ ਜੇ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ ਤਾਂ ਇੱਕ ਵੱਡਾ ਕ੍ਰਾਈਮਲ ਨਿਕਲ ਸਕਦਾ ਹੈ ਅਸਲ ਵਿੱਚ ਗੱਲ ਕੀ ਹੈ ਵੀ ਇਹ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਮਾਤਾ ਕੁੰਦਰੀ ਅਨਕਾਲ ਦਾ ਇਸ ਕਾਜ ਦੇ ਵਿੱਚ ਕੇਟੀਏ ਫੰਡ ਦੇ ਇੱਕ ਟੀਚਰ ਹੈਗੀ ਸ਼ੁਰਦੀ ਉਹ ਪੜਾਉਂਦੀ ਆ ਉਹ ਬੱਚਿਆਂ ਨੂੰ ਟੂਰ ਤੇ ਲੈ ਕੇ ਗਈ ਕੈਂਪ ਤੇ ਮਹਾਰਾਸ਼ਟਰ ਮਹਾਰਾਸ਼ਟਰ ਦੇ ਵਿੱਚ 15 ਕੁੜੀਆਂ ਦਾ ਜਿਹੜਾ ਵਰਕਸ਼ੀਅਰ ਲੈ ਕੇ ਗਈ ਸੀ ਉਹਨਾਂ ਸਾਰੀਆਂ ਕੁੜੀਆਂ ਨੂੰ ਸ਼ਰਾਬ ਪੀ ਪਹਿਲਾਂ ਪੀਂਦਾਂ ਸ਼ਰਾਬ ਪਿਆ ਕੇ ਫਿਰ ਉਹਨਾਂ ਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ ਕਿਉਂਕਿ ਹੁਣ ਉਹ ਮੈਡਮ ਆਪ ਮੰਨ ਰਹੀ ਆ ਕਾਗ ਦੇ ਵਿੱਚ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ ਉਹਨਾਂ ਨੇ ਕੁੜੀਆਂ ਨਾਲ ਆ ਕੇ ਜਦੋਂ ਕਾਲਜ ਵਿੱਚ ਕੰਪਲੇਂਟ ਕੀਤੀ ਹੈ ਵੀ ਇਸ ਕਿਸਮ ਦਾ ਸਾਨੂੰ ਜਬਰੀ ਸ਼ਰਾਬ ਪਾਈ ਗਈ ਤੇ ਉੱਥੇ ਸਾਡੇ ਨਾਲ ਕੀ ਕੁਝ ਹੋਇਆ ਤਾਂ ਕੁੜੀਆਂ ਨੂੰ ਡਰਾ ਰਹੀਆਂ ਧਮਕਾ ਰਹੀਆਂ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ ਚੁੱਕੋਗੇ ਤਾਂ ਇਹ ਨਹੀਂ ਹੈ ਮੈਂ ਤਾਂ ਇੱਥੋਂ ਚਲੀ ਜੂੰ ਤਾਂ ਕੁੜੀਆਂ ਹੋਰ ਵੀ ਵੀਡੀਓਜ਼ ਮੇਰੇ ਕੋਲ ਹੈਗੀਆਂ ਨੇ ਹੋਰ ਵੀ ਬਹੁਤ ਕੁਝ ਹੈ ਕਹਿਣ ਦਾ ਭਾਵ ਸ਼ਰਾਬ ਪੀ ਕੇ ਨਸ਼ੇ ਦੀ ਹਾਲਤ 'ਚ ਕਿਹੜੀਆਂ ਵੀਡੀਓਜ਼ ਉਹਨਾਂ ਨੇ ਬਣਾਈਆਂ ਇੱਕ ਤਿਸ ਕਿਸ ਕਥਮ ਦੀਆ ਵੀਡੀਓ ਨੇ ਜਿਹਦੇ ਨਾਲ ਉਹ ਬਲੈਕਮੇਲ ਜਿਹੜਾ ਵਿਦਿਆਰਥਣਾਂ ਨੂੰ ਕਰ ਰਹੀ ਹੈ ਦੂਸਰੇ ਕੀ ਹੈ ਜਦੋਂ ਉਸਕੀ ਕੱਲ ਕੰਪਲੇਂਟ ਕਰਨ ਗਏ ਆ ਟੀਚਰ ਜਿਹਦੇ ਪ੍ਰਿੰਸੀਪਲ ਹੈ ਇਹਨਾਂ ਦੇ ਉਹਨਾਂ ਨੂੰ ਮਿਲੇ ਆ ਇਹ ਸ਼ਿਕਾਇਤ ਦੇ ਸਬੰਧੀ ਤਾਂ ਉਹਨਾਂ ਨੇ ਹੋਰ ਫਰਨੀਜਨ ਦਾ ਖੁਲਾਸਾ ਕੀਤਾ ਕਹਿੰਦੇ ਵੀ ਮੈਂ ਤਾਂ ਪ੍ਰਿੰਸੀਪਲ ਨਾਮ ਨਹੀਂ ਆ ਕਾਲਜ ਦੇ ਵਿੱਚ ਸਾਨੂੰ ਬਾਈਪਾਸ ਕਰਕੇ ਸਾਰੇ ਪ੍ਰੋਗਰਾਮ ਡੀਸੀਆਂ ਨਾਲ ਸਿੱਧੇ ਸੰਪਰਕ ਇਹਦੇ ਨੇ ਇਹ ਕਰਦੀ ਆ ਮੇਰੇ ਨਾਮ ਦੇ ਚਿੱਠੀਆਂ ਜਾਰੀ ਕਰਕੇ ਸਾਰੇ ਪ੍ਰੋਗਰਾਮ ਆਪਟਾ ਕਰ ਲੈਂਦੀ ਆ ਤੇ ਇਸ ਕਿਸਮ ਦਾ ਇਹ ਕਾਲਜ ਦੇ ਵਿੱਚ ਜਿਹੜਾ ਇਹਨੇ ਮਾਹੌਲ ਬਣਾਇਆ ਹੋਇਆ ਜਿਹੜੀ ਵਿਦਿਆਰਥਣਾਂ ਦੇ ਵਿੱਚੋਂ ਕੋਈ ਦੋ ਵਿਦਿਆਰਥਣਾਂ ਸੀ ਉਹਨਾਂ ਨੂੰ ਕਾਲਜ ਦੇ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਪੂਰੇ 2 ਘੰਟੇ ਉਹਨਾਂ ਨੂੰ ਬੰਦ ਕਰਕੇ ਰੱਖਿਆ ਕਾਲਜ ਦੇ ਕਮਰੇ ਦੇ ਵਿੱਚ ਉਹਨਾਂ ਦੇ ਫੋਨ ਖੋਹੀ ਫੋਨ ਖੋ ਕੇ ਉਹਨਾਂ ਦਾ ਨਿੱਜੀ ਜਿਹੜਾ ਡਾਟਾ ਸੀ ਉਹ ਸਰਚ ਕੀਤਾ ਉਹਦੇ ਵਿੱਚ ਜੋ ਇਸ ਪੂਰੀ ਕਾਰਵਾਈ ਦੇ ਨਾਲ ਸੰਬੰਧਿਤ ਸਬੂਤ ਸੀਗੇ ਉਹ ਸਾਰੇ ਦੇ ਸਾਰੇ ਤੇ ਸੰਬੰਧਿਤ ਸਾਰਾ ਡਾਟਾ ਜਿਹੜਾ ਉਸ ਫੋਨ 'ਚ ਸੀ ਉਹਨਾਂ ਨੇ ਡਿਲੀਟ ਕੀਤਾ ਮੈਡਮ ਨੇ ਤੇ ਉਹਨਾਂ ਨੂੰ ਡਰਾਇਆ ਧਮਕਾਇਆ ਪੂਰਾ ਕਮਰੇ ਦੇ ਵਿੱਚ ਬੰਦ ਕਰਕੇ ਆਏ ਬੱਸ ਕਹਿ ਤਾਂ ਕਿ ਜੇ ਪੁਲਿਸ ਇੰਟੈਰੋਗੇਸ਼ਨ ਕਰਨੀ ਹੁੰਦੀ ਆ ਉਹ ਇੱਕ ਨਿੱਜੀ ਇੰਟੈਰੋਗੇਸ਼ਨ ਸੀਗੀ ਉਹਨਾਂ ਕੁੜੀਆਂ ਦੀ ਵੀ ਤੁਹਾਡੇ ਨਾਲ ਦੇਖ ਲਓ ਕੀ ਕੁਝ ਵਾਪਰੂਗਾ ਮਤਲਬ ਇੰਨਾ ਖਹਿਮ ਦਾ ਮਾਹੌਲ ਪੂਰਾ ਉਹਨਾਂ ਕੁੜੀਆਂ ਦੇ ਵਿੱਚ ਬਣਿਆ ਹੋਇਆਗਾ ਹਾਲ ਦੀ ਘੜੀ ਦੇ ਵਿੱਚ ਵੀ ਉਹਨਾਂ ਦੀਆਂ ਕਿਹੜੀਆਂ ਵੀਡੀਓਆਂ ਨੇ ਪਰਿਵਾਰ ਫੋਨ ਕਰਕੇ ਉਹ ਕੁੜੀਆਂ ਦੀ ਮਾਤਾ ਇੱਕ ਉਹਨੂੰ ਵੀ ਕਹਿ ਰਹੀ ਆ ਵੀ ਦੇਖ ਲਓ ਵੀ ਤੁਹਾਡੀ ਕੁੜੀ ਗਈ ਸੀ ਉਹਦੀ ਮੇਰੇ ਕੋਲ ਹੋਰ ਵੀ ਵੀਡੀਓ ਹੈ ਜੇ ਤੁਸੀਂ ਇਹ ਕਰੋਗੇ ਤਾਂ ਫਿਰ ਅਸੀਂ ਉਹ ਜਿੰਨਾ ਚਿਰ ਕਰਦੇ ਆਂ ਕਿ ਇਹ ਕੋਈ ਆਮ ਗੱਲ ਨਹੀਂ ਹੈ ਇੱਕ ਯੂਨੀਵਰਸਿਟੀ ਇੱਕ ਕਾਲਜ ਦੇ ਵਿੱਚ ਇਸ ਕਿਸਮ ਦੀ ਘਟਨਾ ਦਾ ਵਾਪਰਨਾ ਇਹ ਪੰਜਾਬ 'ਚ ਪਹਿਲਾਂ ਵੀ ਬਹੁਤ ਵਾਰੀ ਹੋਇਆ ਹੈ ਵੀ ਇਹ ਵੱਡੇ ਵੱਡੇ ਜਿਲਤੀ ਜਿਹੜਾ ਸੋਸ਼ਲ ਦੇ ਸਕੈਂਡਲ ਨਿਕਲਦੇ ਨੇ ਵੀ ਕੁੜੀਆਂ ਨੂੰ ਪਹਿਲਾਂ ਗੁੰਮਰਾਹ ਕਰਦੇ ਨੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਜਾਂ ਲਸੀ ਲਕਦਾਰਥ ਪਿਆ ਕੇ ਉਹਨਾਂ ਨੂੰ ਬੇਹੋਸ਼ ਕਰਕੇ ਕੋਈ ਵੀਡੀਓ ਬਣਾ ਕੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਤੇ ਇਹ ਜਿਹੜੀਆਂ ਸਪਲਾਈਆਂ ਨੇ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਚੇਨ ਹੈ ਵੱਡੇ ਵੱਡੇ ਅਫਸਰ ਦੇ ਵੱਡੇ ਵੱਡੇ ਨਾਮ ਇਹ ਨਾਲ ਜੁੜੇ ਹੋਏ ਹੁੰਦੇ ਨੇ ਅਸੀਂ ਕਹਿ ਰਹੇ ਹਾਂ ਵੀ ਉਸ ਟੀਚਰ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਉਹਦਾ ਫੋਨ ਜਿਹੜਾ ਜੈਕਟ ਹੋਣਾ ਚਾਹੀਦਾ ਤੇ ਉਸ ਫੋਨ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਉਹਦੇ ਵਿੱਚ ਕਿਹਦੇ ਕਿਹਦੇ ਲਿੰਕ ਜੁੜੇ ਨੇ ਤੇ ਕਿਹੜੀਆਂ ਕਿਹੜੀਆਂ ਵੀਡੀਓਜ਼ ਉਹਦੇ ਵਿੱਚ ਕੁੜੀਆਂ ਦੀਆਂ ਬਣੀਆਂ ਹੋਈਆਂ ਨੇ ਉਸ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ ਸੀਪੀਐਮ ਲਿਬਰੇਸ਼ਨ ਜ਼ਿਲ੍ਹਾ ਕਮੇਟੀ ਮਾਨਸਾ ਵੱਲੋਂ ਸਾਡਾ ਡੈਪੂਟੇਸ਼ਨ ਜਿਹੜਾ ਐਡੀਸੀ ਜਰਨਲ ਮਾਨਸਾ ਤੇ ਐਸਐਸਟੀ ਮਾਨਸਾ ਨੂੰ ਮਿਲਿਆ ਸੀ ਸ਼ਿਕਾਇਤ ਦਿੱਤੀ ਹੈ ਇਹ ਤੋਂ ਮਾਮਲੇ ਨੂੰ ਅਸੀਂ ਡਟ ਕੇ ਲੜਾਂਗੇ ਅੰਤ ਤੱਕ ਜਦੋਂ ਤੱਕ ਉਸ ਟੀਚਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤੇ ਵਿਦਿਆਰਥੀ ਨੂੰ ਇਨਸਾਫ਼ ਨਹੀਂ ਮਿਲਦਾ